ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਨਵੀਂ ਅਪਡੇਟ ਲੈ ਕੇ। ਸੋ ਹੁਣੇ-ਹੁਣੇ ਇੱਕ ਨਵੀਂ ਅਪਡੇਟ ਮਿਲੀ ਹੈ ਦੋਸਤੋ ਸਿੱਖਿਆ ਵਿਭਾਗ ਵੱਲੋਂ, ਜਾਂ ਕਹਿ ਦਈਏ ਵੀ 3704 ਕੇਡਰ ਅਧਿਆਪਕ ਯੂਨੀਅਨ ਵੱਲੋਂ, ਠੀਕ ਹੈ ਜੀ। ਤੇ ਦੂਸਰਾ ਹਾਈ ਕੋਰਟ ਦੇ ਵਿੱਚ ਜਿਹੜੀ ਅੱਜ ਸੁਣਵਾਈ ਸੀ, ਉਸ ਦੇ ਉੱਪਰ ਫੈਸਲਾ ਉਹ ਜਿਹੜਾ ਆ ਚੁੱਕਿਆ ਹੈ, ਠੀਕ ਹੈ ਜੀ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਹਰ ਦਿਨ ਕੁਝ ਨਾ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਜਿਹੜੀਆਂ ਉਹ ਲੰਮਾ ਸੰਘਰਸ਼ ਚੱਲ ਰਿਹਾ ਸੀ। ਸੋ ਵਿਭਾਗ ਵੱਲੋਂ ਜਿਹੜਾ ਪੱਤਰ ਜਾਰੀ ਹੋ ਚੁੱਕਿਆ ਸੀ। ਸੋ ਕੱਲ੍ਹ ਵੀ ਵਿਭਾਗ ਵੱਲੋਂ ਪੱਤਰ ਜਾਰੀ ਹੋਇਆ ਕਿ 10,300 34,800 ਪਲੱਸ 5000 ਗ੍ਰੇਡ ਪੇ ਦੇ ਨਾਲ ਜਿਹੜੀ ਹੈਗੀ 3704 ਕੇਡਰ ਦੀ, ਜਾਂ ਜਿਹੜੇ ਪਟੀਸ਼ਨਰਸ ਮੰਗ ਕਰ ਰਹੇ ਛੇਵੇਂ ਪੇ ਕਮਿਸ਼ਨ ਦੀ, ਉਹਨਾਂ ਦੀ ਜਿਹੜੀ ਪੇ ਫਿਕਸ ਕੀਤੀ ਜਾਣੀ ਆ, ਉਹ 10,300 34,800 ਪਲੱਸ 5000 ਗ੍ਰੇਡ ਪੇ ਦੇ ਨਾਲ ਕੀਤੀ ਜਾਣੀ ਆ, ਠੀਕ ਹੈ ਜੀ। ਸੋ ਉਹ ਵਿਭਾਗ ਵੱਲੋਂ ਇਹ ਤਾਂ ਜਿਹੜਾ ਹੈਗਾ ਵਿਭਾਗੀ ਪੱਤਰ ਜਾਰੀ ਕਰ ਦਿੱਤਾ ਗਿਆ, ਪਰ ਇਹਦੇ ਵਿੱਚ ਇੱਕ ਵੱਡਾ ਦੋਸਤੋ ਆਪਾਂ ਕੱਲ੍ਹ ਵੀ ਦੇਖਿਆ ਸੀ ਕਿ ਜਿਹੜਾ ਓਹਲਾ ਰਹਿ ਗਿਆ ਸੀ, ਜਾਂ ਕਹਿ ਦਈਏ ਵੀ ਸਪਸ਼ਟ ਨਹੀਂ ਹੋਇਆ ਸੀ ਕਿ ਜਿਹੜੀ ਪੇ ਫਿਕਸ ਹੋਣੀ ਹੈ ਉਹਦੀ ਬੇਸਿਕ ਸੈਲਰੀ ਕਿੰਨੀ ਹੋਊਗੀ। ਆਪਾਂ ਤੁਹਾਡੇ ਨਾਲ ਦੋ ਵੀਡੀਓ ਸਾਂਝੀ ਕੀਤੀ ਸੀ, ਜਿਹਦੇ ਵਿੱਚ ਇੱਕ 38,100 ਦੇ ਨਾਲ ਅਤੇ ਦੂਸਰੀ 45,400 ਦੇ ਨਾਲ, ਦੋਵੇਂ ਤਰ੍ਹਾਂ ਦੀ ਜਿਹੜੀ ਪੇ ਉਹ ਬਣਾਈ ਸੀ। 38,100 ਦੇ ਨਾਲ ਕਿੰਨੀ ਬਣਦੀ ਹੈ, 45,100 ਜਿਹੜੀ 400 ਦੇ ਨਾਲ ਕਿੰਨੀ ਬਣਦੀ ਹੈ, ਉਹ ਫਰਕ ਤੁਸੀਂ ਤਕਰੀਬਨ ਸਾਰੇ ਭੈਣ ਭਰਾਵਾਂ ਨੇ ਦੇਖ ਲਿਆ ਹੋਣਾ। ਜਿਨ੍ਹਾਂ ਨੇ ਵੀ ਵੀਡੀਓ ਨਹੀਂ ਦੇਖੀ ਤਾਂ ਉਹ ਵੀਡੀਓ ਦੇਖ ਸਕਦੇ ਹੈ। ਤਕਰੀਬਨ ਤਕਰੀਬਨ 10 ਤੋਂ 11 ਹਜ਼ਾਰ ਰੁਪਏ ਦਾ ਫਰਕ ਜਿਹੜਾ ਉਹ ਪੈ ਰਿਹਾ ਸੀ। ਸੋ 3704 ਯੂਨੀਅਨ ਜਿਵੇਂ ਕਹਿ ਦਈਏ ਵੀ ਬੜੀ ਵਧੀਆ, ਜਿਵੇਂ ਕਹਿ ਦਈਏ ਵੀ ਆਗੂ ਜਿਨ੍ਹਾਂ ਦੇ ਬੜੇ ਸੂਝਵਾਨ ਨੇ, ਸੋ ਇਸ ਫੈਕਟਰ ਨੂੰ ਸਮਝਦੇ ਹੋਏ ਤਾਂ ਉਹਨਾਂ ਵੱਲੋਂ 45,400 ਰੁਪਏ ਦੇ ਨਾਲ ਜਿਹੜੀ ਬੇਸਿਕ ਬਣਦੀ ਹੈ ਦੋਸਤੋ, ਠੀਕ ਹੈ ਜੀ। ਸੋ ਉਹਦੀਆਂ ਕਾਪੀਆਂ ਅੱਜ ਜਿਹੜੀਆਂ ਉਹ ਹਾਈ ਕੋਰਟ ਦੇ ਵਿੱਚ ਜਮ੍ਹਾਂ ਹੋ ਚੁੱਕੀਆਂ, ਅਤੇ ਹੁਣ ਜਿਹੜੀ ਤੁਹਾਡੀ ਸੈਲਰੀ ਫਿਕਸ ਹੋਣੀ ਹੈ ਉਹ ਬੇਸਿਕ ਤੁਹਾਡੀ 45,400 ਪਲੱਸ 3% ਜਿਹੜਾ ਸਾਲਾਨਾ ਇੰਕਰੀਮੈਂਟ ਲੱਗਦਾ ਚੌਥਾ, ਠੀਕ ਹੈ, ਚੌਥੇ ਸਾਲ ਦਾ, ਉਹ ਤਕਰੀਬਨ ਜੇ ਕਹਿ ਦੀ ਗੱਲ ਕਰਦਾ 46,800 ਤੁਹਾਡੀ ਹੁਣ ਜਿਹੜੀ ਬੇਸਿਕ ਉਹ ਮੰਨੀ ਜਾਊਗੀ, ਠੀਕ ਹੈ ਜੀ। ਸੋ ਪ੍ਰੋਬੇਸ਼ਨ ਤੋਂ ਬਾਅਦ ਹੁਣ ਤੁਹਾਡੀ ਜਿਹੜੀ ਉਹ ਬੇਸਿਕ ਹੋਊਗੀ ਦੋਸਤੋ, ਉਹ 46,800 ਹੋਊਗੀ। ਉਸ ਤੋਂ ਬਾਅਦ ਹੀ 46,800 ਦੇ ਉੱਪਰ ਜਿਹੜੇ ਉਹ ਭੱਤੇ ਵਗੈਰਾ ਲੱਗਣਗੇ, 42%, 8% ਅਤੇ ਉਸ ਤੋਂ ਬਾਅਦ ਮੋਬਾਈਲ ਭੱਤਾ ਜਾਂ ਜਿਵੇਂ ਕਹਿੰਦੇ ਮੈਡੀਕਲ ਅਲਾਉਂਸ। ਤਾਂ ਕੁੱਲ ਮਿਲਾ ਕੇ ਆਪਾਂ ਇਸ ਵਿਸ਼ੇ ਦੇ ਉੱਪਰ ਵੀਡੀਓ ਪਹਿਲਾਂ ਜਾਰੀ ਕਰ ਚੁੱਕੇ ਹਾਂ ਕਿ ਤਕਰੀਬਨ ਤਕਰੀਬਨ 70-71 ਹਜ਼ਾਰ ਰੁਪਇਆ ਜਿਹੜੀ ਉਹ ਸੈਲਰੀ ਉਹ ਬਣਦੀ ਹੈ। ਸੋ ਇੱਕ ਵਾਰ ਤੋਂ ਫਿਰ ਸਾਰੇ 3704 ਕੇਡਰ ਨੂੰ, ਉਹਨਾਂ ਸਾਰੇ ਪਟੀਸ਼ਨਰਸ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਜਲਦੀ ਹੀ ਜਿਹੜਾ ਉਹਨਾਂ ਦੀ ਜਿਹੜੀ ਇਸ ਮਿਹਨਤ ਦਾ ਫਲ ਮਿਲਣ ਵਾਲਾ ਹੈ। ਤਕਰੀਬਨ ਕੋਰਟ ਦੇ ਵਿੱਚ ਫਾਈਲਾਂ ਜਮ੍ਹਾਂ ਹੋ ਚੁੱਕੀਆਂ, ਜਲਦੀ ਹੀ ਜਿਹੜੇ ਆਰਡਰ ਜਾਰੀ ਕਰ ਦਿੱਤੇ ਜਾਣਗੇ ਕਿ ਜਿਹੜੀ ਪਟੀਸ਼ਨਰ ਦੀ ਪੇ ਫਿਕਸ ਹੋਣੀ ਹੈ ਉਹ 45,400, ਉਸ ਤੋਂ ਬਾਅਦ ਇੰਕਰੀਮੈਂਟ ਲਾ ਕੇ ਜਿਹੜੀ ਉਹ ਕੀਤੀ ਜਾਣੀ ਹੈ। ਤਾਂ ਤਕਰੀਬਨ ਤਕਰੀਬਨ ਜੇ ਕਹਦੇ ਵੀ 46,800 ਦੇ ਨਾਲ ਹੀ ਜਿਹੜੀ ਉਹ ਪੇ ਫਿਕਸ ਕੀਤੀ ਜਾਣੀ ਹੈ। ਸੋ ਅੱਜ ਤਕਰੀਬਨ 12 ਕੁ ਵਜੇ ਤੋਂ ਬਾਅਦ ਇੱਕ ਬੜਾ ਵੱਡਾ ਜਿਹੜਾ ਇੱਕ ਕਹਿ ਦਈਏ ਵੀ ਵਿਭਾਗ ਦੇ ਵਿੱਚ ਜਾਂ ਟੀਚਰ ਮਹਿਕਮੇ ਦੇ ਵਿੱਚ ਬੜਾ ਵੱਡਾ ਫੇਰ ਬਦਲ ਹੋ ਗਿਆ ਸੀ। ਭਾਵ ਇੱਕ ਤਰ੍ਹਾਂ ਦੀ ਅਫਵਾਹ ਫੈਲ ਗਈ ਸੀ ਕਿ ਜਿਹੜੀ ਉਹ ਤਨਖਾਹ ਬਣਾ ਰਹੇ ਆ ਜੀ, ਉਹ ਤਾਂ ਗਲਤ ਬਣ ਗਈ ਜੀ, ਉਹਦੇ ਵਿੱਚ ਇੰਨਾ ਘਾਟਾ ਪੈ ਰਿਹਾ ਜੀ, ਉਹ ਤਾਂ ਤਨਖਾਹ 50,000 ਵੀ ਨਹੀਂ ਬਣੀ, ਕਿਉਂਕਿ ਬੜੀ ਅੱਗ ਵਾਂਗੂ ਇਹ ਖਬਰ ਫੈਲ ਚੁੱਕੀ ਸੀ। ਸੋ ਉਹ ਦੋਸਤੋ, ਇਸ ਤਰ੍ਹਾਂ ਤਕਰੀਬਨ ਥੋੜ੍ਹਾ ਜਿਹਾ ਠਰਮਾ ਰੱਖਿਆ ਕਰੋ, ਕਿਉਂਕਿ ਟੀਚਰ ਮਹਿਕਮੇ ਦੇ ਵਿੱਚ ਜੇਕਰ ਗੱਲ ਕਰ ਲਈਏ ਤਾਂ ਖਬਰ ਬੜੀ ਅੱਗ ਵਾਂਗੂ ਫੈਲਦੀ ਹੈ, ਤਾਂ ਬੜੀ ਜਲਦੀ ਦੇ ਨਾਲ ਇੱਕ ਦੂਜੇ ਨੂੰ ਫੋਨ ਘੁਮਾਏ, ਠੀਕ ਹੈ ਜੀ, ਖਬਰਾਂ ਉੱਡੀਆਂ ਕਿ 3704 ਕੇਡਰ ਦੀ ਜਿਹੜੀ ਆਪਣੀ ਪੇ ਆ ਉਹ ਗਲਤ ਬਣ ਗਈ ਜੀ, ਉਹਦੇ ਨਾਲ ਤਾਂ ਬਹੁਤ ਘਾਟਾ ਪੈ ਗਿਆ ਜੀ, ਇਹਦੋਂ ਨਾਲ ਤੋਂ ਪਹਿਲਾਂ ਸੀ, ਠੀਕ ਹੈ ਜੀ, ਉਹ 50-55 ਹਜ਼ਾਰ ਲੈ ਰਹੇ ਸੀ। ਤਾਂ ਮਤਲਬ ਇਸ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲੀਆਂ। ਸੋ ਤਕਰੀਬਨ ਇੱਕਦਮ ਰਿਐਕਟ ਨਾ ਕਰਿਆ ਕਰੋ, ਥੋੜ੍ਹਾ ਬਹੁਤ ਆਪਣੇ ਭੈਣ ਭਰਾਵਾਂ ਜਾਂ ਆਸੇ ਪਾਸੇ ਤੋਂ ਪੁੱਛ ਲਿਆ ਕਰੋ, ਠੀਕ ਹੈ ਜੀ। ਸੋ ਉਹ ਸਾਰੀਆਂ ਕਮੀਆਂ ਨੂੰ ਦੂਰ ਕਰਦੇ ਹੋਏ ਹੁਣੇ ਹੁਣੇ ਆਪਾਂ ਨੂੰ ਜਿਹੜੀ ਖਬਰ ਮਿਲੀ ਹੈ, ਤਾਂ ਆਪਾਂ ਸੋਚਿਆ ਵੀ ਤੁਹਾਨੂੰ ਭੈਣ ਭਰਾਵਾਂ ਨੂੰ ਇਸ ਟੈਨਸ਼ਨ ਤੋਂ ਦੂਰ ਕੀਤਾ ਜਾਵੇ, ਤਾਂ ਕਿ ਤੁਸੀਂ ਕਿਸੇ ਤਰ੍ਹਾਂ ਦੀ ਟੈਨਸ਼ਨ ਨਾ ਕਰੋ। ਤਾਂ ਤੁਹਾਡੀ ਜਿਹੜੀ ਹੁਣ ਬੇਸਿਕ ਸੈਲਰੀ ਬਣਨੀ ਹੈ ਦੋਸਤੋ, ਉਹ 46800 ਬਣਨੀ ਹੈ, ਠੀਕ ਹੈ ਜੀ। ਸੋ ਇਹ ਤਾਂ ਸੀ ਦੋਸਤੋ ਪੇ ਫਿਕਸੇਸ਼ਨ ਨੂੰ ਲੈ ਕੇ। ਹੁਣ ਦੂਸਰਾ ਪੱਤਰ ਜਿਹੜਾ ਆਇਆ ਦੋਸਤੋ, ਉਹ 5178 ਦਾ। ਆਪਾਂ ਦੇਖਿਆ ਕਿ 5178 ਜਿਹੜੀ ਭਰਤੀ ਹੈ ਉਹ ਪਹਿਲਾਂ ਆਈ ਸੀ, ਅਤੇ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਪੇ ਫਿਕਸੇਸ਼ਨ ਨੂੰ ਲੈ ਕੇ, ਸੌਰੀ, ਆਪਣਾ ਏਰੀਅਰ ਨੂੰ ਲੈ ਕੇ ਇੱਕ ਵੱਡਾ ਜਿਹੜਾ ਕਿਹਦੇ ਵੀ ਮੁੱਦਾ ਬਣਿਆ ਹੋਇਆ ਸੀ, ਠੀਕ ਹੈ ਜੀ। ਸੋ ਉਸ ਦੇ ਉੱਪਰ ਵੀ ਜਿਹੜਾ ਅੱਜ ਫੈਸਲਾ ਆ ਚੁੱਕਿਆ, ਜਿਹੜੇ ਪਟੀਸ਼ਨਰ ਸੀ ਉਹਨਾਂ ਨੂੰ ਲਾਭ ਮਿਲ ਚੁੱਕਿਆ ਹੈ, ਠੀਕ ਹੈ ਜੀ, ਅਤੇ ਜਿਹੜੇ ਨਾਨ ਪਟੀਸ਼ਨਰ, ਭਾਵ ਜਿਹੜੇ ਪਟੀਸ਼ਨਰ ਨਹੀਂ ਬਣੇ ਸੀ, ਸੋ ਉਹਨਾਂ ਦੇ ਹੱਕ ਦੇ ਵਿੱਚ ਵੀ ਅੱਜ ਜਿਹੜਾ ਫੈਸਲਾ ਆ ਚੁੱਕਿਆ। ਲਾਸਟ ਲਾਈਨ ਹੈ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ, ਇਹਦੇ ਵਿੱਚ ਹੀ ਸਾਰਾ ਕੁਝ ਕਲੀਅਰ ਹੋ ਜਾਊਗਾ। ਹੁਣ ਉਹਨਾਂ ਵਾਸਤੇ ਇਹ ਖੁਸ਼ਖਬਰੀ ਵਾਲੀ ਗੱਲ ਹੈ ਜਿਹੜੇ ਭੈਣ ਭਰਾ ਇਹ ਸੋਚ ਰਹੇ ਆ ਵੀ ਅਸੀਂ ਤਾਂ ਕਿਸੇ ਕਾਰਨ ਪਟੀਸ਼ਨਰ ਨਹੀਂ ਬਣੇ ਜੀ, ਠੀਕ ਹੈ ਜੀ। ਹਾਲਾਂਕਿ ਚਲੋ ਇਹ ਇੱਕ ਕਹਿ ਦਈਏ ਵੀ ਵੱਡੀ ਗਲਤੀ ਹੈ ਕਿ ਪਟੀਸ਼ਨਰ ਨਾ ਬਣਨਾ, ਠੀਕ ਹੈ ਜੀ। ਅੱਗੇ ਤੋਂ ਇਹ ਚੀਜ਼ ਦਾ ਖਿਆਲ ਰੱਖਣਾ ਕਿ ਤੁਹਾਨੂੰ ਮੌਕਾ ਮਿਲੇ ਤਾਂ ਪਟੀਸ਼ਨਰ ਬਣਨਾ ਹੀ ਬਣਨਾ, ਕਿਉਂਕਿ ਇਸ ਦੇ ਨਾਲ ਜਿੰਨੇ ਪਟੀਸ਼ਨਰਸ ਹੋਣਗੇ, ਜਿੰਨੇ ਕੇਸ ਹੋਣਗੇ, ਉਹਦੇ ਨਾਲ ਜਿਹੜਾ ਕੇਸ ਸਟਰੋਂਗ ਹੁੰਦਾ ਅਤੇ ਵਿਭਾਗ ਕਹਿ ਦਈਏ ਉਸ ਦੇ ਉੱਪਰ ਜਲਦੀ ਅਮਲ ਦੇ ਵਿੱਚ ਲੈ ਕੇ ਆਉਣਾ, ਠੀਕ ਹੈ ਜੀ। ਕਿਉਂਕਿ ਨਹੀਂ ਤਾਂ ਇਹ ਸੋਚਦਾ ਹੁੰਦਾ ਵੀ ਇਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਇਸੇ ਕਰਕੇ ਉਹ ਜਿਹੜੇ ਉਹ ਮੰਗ ਨਹੀਂ ਕਰ ਰਹੇ। ਸੋ 3704 ਕੇਡਰ ਦਾ ਕੇਸ ਇੰਨਾ ਜਲਦੀ ਤਾਂ ਹੀ ਹੋਇਆ ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਟੀਸ਼ਨਰ ਉਹ ਬਣੇ ਆ। ਸੋ ਜਿੰਨਾ ਕਰਕੇ ਤਕਰੀਬਨ ਤਕਰੀਬਨ 6 ਕੇਸ 3704 ਦੇ ਨੇ, ਤਾਂ ਉਹਨਾਂ ਕਰਕੇ ਹੀ ਜਿਹੜਾ ਵਿਭਾਗ ਨੂੰ ਦਬਾਅ ਬਣਿਆ ਅਤੇ ਉਹਨਾਂ ਵੱਲੋਂ ਇਹ ਸਟੈਪ ਲਿੱਤੇ ਗਏ, ਠੀਕ ਹੈ ਜੀ। ਸੋ ਲਾਸਟ ਹੁਣ ਆਪਾਂ ਲਾਈਨ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਹਾਂ, ਠੀਕ ਹੈ ਜੀ। 5178 ਦੀ ਇਹ ਜਿਹੜੀ ਪੱਤਰ ਹੈ। ਸੋ ਮਾਣਯੋਗ, ਆਪਾਂ ਜ਼ਿਆਦਾ ਨਹੀਂ ਕਰਦੇ, ਮਾਣਯੋਗ ਕੋਰਟ ਸੁਪਰੀਮ ਕੋਰਟ ਵੱਲੋਂ 17 ਅਕਤੂਬਰ 2014 ਨੂੰ ਦਿੱਤੇ ਗਏ ਇੱਕ ਫੈਸਲੇ ਵਿੱਚ ਕਿਹਾ ਗਿਆ ਕਿ ਆਮ ਨਿਯਮ ਇਹ ਹੈ ਕਿ ਜਦੋਂ ਕਿਸੇ ਖਾਸ ਵਰਗ ਦੇ ਕਰਮਚਾਰੀ ਨੂੰ ਅਦਾਲਤ ਵੱਲੋਂ ਰਾਹਤ ਦਿੱਤੀ ਜਾਂਦੀ ਹੈ ਤਾਂ ਹੋਰ ਸਾਰੇ ਇੱਕੋ ਜਿਹੀ ਸਥਿਤੀ ਵਾਲੇ ਵਿਅਕਤੀਆਂ ਨੂੰ ਵੀ ਉਹ ਫਾਇਦਾ ਦਿੱਤਾ ਜਾਣਾ ਚਾਹੀਦਾ ਹੈ, ਠੀਕ ਹੈ ਜੀ। ਇਹ ਨਾ ਕਰਨਾ ਭੇਦਭਾਵ ਹੋਵੇਗਾ ਅਤੇ ਭਾਰਤ ਦੇ ਸੰਵਿਧਾਨ ਦੇ ਆਰਟੀਕਲ 14 ਦੀ ਉਲੰਘਣਾ ਹੋਵੇਗੀ, ਠੀਕ ਹੈ ਜੀ। ਸੋ ਭਾਵ ਹਰ ਇੱਕ ਨੂੰ ਜਿਹੜਾ ਉਹ ਆਪਣਾ ਕਹਿੰਦੇ ਵੀ ਬਰਾਬਰ ਹੱਕ ਮਿਲਣਗੇ।
ਸੋ ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਦੋਸਤੋ, 5178 ਵਿੱਚ ਜਿਹੜਾ ਸਰਕਾਰ ਨੇ ਮੁੱਖ ਫੈਸਲਾ ਲਿਆ ਗਿਆ ਕਿ ਸਾਰੇ 5178 ਅਧੀਨ ਕੰਮ ਕਰ ਰਹੇ ਕਰਮਚਾਰੀ ਜਿਨ੍ਹਾਂ ਦੀ ਭਰਤੀ ਇਸ਼ਤਿਹਾਰ 9/9/2012 ਰਾਹੀਂ ਕੀਤੀ ਗਈ ਸੀ, ਭਾਵੇਂ ਉਹ ਪਟੀਸ਼ਨਰਸ ਹੋਣ ਜਾਂ ਨਾਨ ਪਟੀਸ਼ਨਰਸ ਹੋਣ, ਉਹਨਾਂ ਨੂੰ 3 ਸਾਲ ਦੀ ਠੇਕੇ ਆਧਾਰਿਤ ਕੀਤੀ ਗਈ ਸੇਵਾ ਮੁਕੰਮਲ ਕਰਨ ਉਪਰੰਤ ਰੈਗੂਲਰ ਹੋਣ ਦੀ ਮਿਤੀ, ਭਾਵ 2 ਸਾਲ ਦਾ ਸਮਾਂ ਪਰਖ ਕਾਲ ਸਮਾਂ ਪੂਰਾ ਹੋਣ ਤੋਂ ਮਿਤੀ ਦੀ ਪੂਰੀ ਤਨਖਾਹ ਦਿੱਤੀ ਜਾਵੇਗੀ। ਠੀਕ ਹੈ ਜੀ। ਭਾਵ ਉਹ ਪਟੀਸ਼ਨਰਸ ਹੋਣ ਚਾਹੇ ਨਾ ਹੋਣ, ਠੀਕ ਹੈ ਜੀ, ਤਾਂ ਉਹਨਾਂ ਨੂੰ ਬਰਾਬਰ ਜਿਹੜੀ ਉਹ ਤਨਖਾਹ, ਜਿਹੜਾ ਉਹ ਮਾਣ ਭੱਤੇ, ਉਹ ਬਰਾਬਰ ਹੀ ਦਿੱਤੇ ਜਾਣਗੇ। ਠੀਕ ਹੈ ਜੀ। ਤਾਂ ਹੁਣ ਜਿਹੜੇ ਭੈਣ ਭਰਾ ਪਟੀਸ਼ਨਰਸ ਬਣਨ ਬੰਨਿਓ ਰਹਿ ਗਏ, ਉਹ ਚਿੰਤਾ ਨਾ ਕਰੋ, ਕਿਉਂਕਿ ਕਿਸੇ ਵੀ ਇੱਕ ਭਰਤੀ ਦੇ ਉੱਪਰ ਦੋ ਜਿਹੜੇ ਪੇ ਸਕੇਲ ਲਾਗੂ ਨਹੀਂ ਹੁੰਦੇ। ਠੀਕ ਹੈ ਜੀ। ਸੋ ਸਮਾਂ ਲੱਗ ਸਕਦਾ ਹੈ, ਜਿਹੜੇ ਨਾਨ ਪਟੀਸ਼ਨਰਸ ਨੇ ਉਹਨਾਂ ਨੂੰ ਵੀ ਲਾਭ ਦਿੱਤਾ ਜਾਊਗਾ। ਸੋ ਕਿਰਪਾ ਕਰਕੇ ਬਾਹਲੀ ਉਹ ਨਾ ਕਰੋ, ਜਿਵੇਂ ਕਹਿੰਦੇ ਵੀ ਹਫੜਾ ਦਫੜੀ ਨਾ ਕਰੋ ਜਾਂ ਟੈਨਸ਼ਨ ਨਾ ਲਓ, ਕਾਹਲੀ ਨਾ ਕਰੋ, ਸਮਾਂ ਆਉਣ ਦਿਓ, ਤੁਹਾਨੂੰ ਤੁਹਾਡੇ ਹੱਕ ਜ਼ਰੂਰ ਮਿਲ ਕੇ ਰਹਿਣਗੇ ਜੇਕਰ ਵਿਭਾਗ ਇਸ ਤਰ੍ਹਾਂ ਆਨਾਕਾਨੀ ਕਰਦਾ ਹੈ। ਠੀਕ ਹੈ ਜੀ। ਕਿਉਂਕਿ ਜਿਹੜੇ ਸੇਮ ਕੇਡਰ ਦੇ ਹੈ, ਜੇਕਰ ਉਹਨਾਂ ਦੇ ਭੈਣ ਭਰਾਵਾਂ ਨੂੰ ਹੱਕ ਮਿਲੇ ਆ ਤਾਂ ਤੁਹਾਨੂੰ ਵੀ ਮਿਲਣਗੇ, ਨਹੀਂ ਮਿਲਦੇ ਤਾਂ ਅਦਾਲਤਾਂ ਹੈਗੀਆਂ, ਦੇਖੋ ਹੈ ਨਾ, ਸਾਰਾ ਕੁਛ ਹੋਊਗਾ। ਸੋ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਤੁਹਾਨੂੰ ਕੁਛ ਸਿੱਖਣ ਨੂੰ ਮਿਲਦਾ, ਕੁਛ ਜਾਣਨ ਨੂੰ ਮਿਲਦਾ, ਲਾਈਕ ਅਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਠੀਕ ਹੈ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਭੈਣ ਭਰਾਵਾਂ ਨੂੰ ਵੀ ਹੌਸਲਾ ਮਿਲ ਸਕੇ ਅਤੇ ਜਿਹੜੀ ਟੈਨਸ਼ਨ ਅੱਜ ਉਹਨਾਂ ਨੂੰ ਬਣੀ ਸੀ ਉਹ ਦੂਰ ਹੋ ਸਕੇ। ਠੀਕ ਹੈ ਜੀ। ਚਾਹੇ ਉਹ ਪਟੀਸ਼ਨਰ ਸੀ, ਨਾਨ ਪਟੀਸ਼ਨਰ ਸੀ, ਜਾਂ ਪੇ ਫਿਕਸੇਸ਼ਨ ਨੂੰ ਲੈ ਕੇ ਅੱਜ ਵੱਡਾ ਜਿਹੜਾ ਉਹ ਮੁੱਦਾ ਬਣਿਆ ਹੋਇਆ ਸੀ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।